Five, four, three, two, one. Welcome to my channel. Hope you all are fine. Let's celebrate with guys.
ਹਾਂਜੀ, ਅੱਛਾ ਜੀ, ਓਨਲੀ ਸੱਠ ਸਾਲ ਵਾਲੀਆਂ।
ਦੇਖੀ ਦੇਖੀ। ਆਜਾ, ਵੇਖ ਕੇ ਆਈ ਓਏ, ਚੱਲ ਚੱਲ।
ਖੁੱਲੇ ਹੋ ਜਾਓ, ਖੁੱਲੇ, ਪਿੱਛੇ ਹੋ ਜਾਓ। ਇਹਨਾਂ ਨੂੰ ਤੁਸੀਂ ਮੌਕਾ ਹੀ ਨਹੀਂ ਦਿੰਦੇ।
ਆਰਾਮ ਨਾਲ, ਆਰਾਮ ਨਾਲ, ਗਰਮੀ ਬਹੁਤ।
ਪਿੱਛੇ ਹੋ ਜਾਓ, ਪਿੱਛੇ, ਪਿੱਛੇ ਹੋ ਜਾਓ ਪਲੀਜ਼।
ਚੱਲ ਨੱਚ ਦੇਖਦੇ ਓਏ, ਆਜਾ। ਸਿਕਸਟੀ ਪਲੱਸ ਸਾਰਿਆਂ ਨੂੰ ਵੇਖਦੇ ਆ।
ਸੱਠ ਛੋਟੇ ਵੀ ਬੁਲਾਵਾਂਗੇ। ਪਹਿਲਾਂ ਤਾਂ ਇਹਨਾਂ ਵਾਸਤੇ ਕਲੈਪਿੰਗ ਕਰੋ।
ਆ ਜਾ, ਆ ਜਾ।
ਦੇਖੋ, ਕਿਸੇ ਟਾਈਮ ਇਹਨਾਂ ਦੇ ਵੀ ਜਵਾਨੀ ਹੁੰਦੀ ਸੀ, ਇਹ ਵੀ ਤੁਹਾਡੇ ਤੁਹਾਡੇ ਵਾਂਗੂ ਇਦਾਂ ਹੀ ਤੀਆਂ ਤੇ ਜਾਂਦੀਆਂ ਹੁੰਦੀਆਂ ਸੀ। ਸ਼ੌਂਕ ਨਹੀਂ ਮਾਰਿਆ ਆਪਦਾ। ਅੱਜ ਵੀ ਜਿਹੜਾ ਹੈਗਾ ਇਹਨਾਂ ਨੂੰ ਮੌਕਾ ਮਿਲਿਆ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਇੱਕ ਵਾਰ ਸ਼ਾਹੀ ਹਵੇਲੀ ਵਾਸਤੇ ਜ਼ਬਰਦਸਤ ਕਲੈਪਿੰਗ ਔਰ ਹੂਟਿੰਗ ਕਰ ਦਿਓ। ਹੂਟਿੰਗ, ਹੂਟਿੰਗ। ਗੁੱਡ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹਨਾਂ ਮਾਤਾਵਾਂ ਨੂੰ ਮੌਕਾ ਦਿੱਤਾ ਕਿ ਤੀਆਂ ਦੇ ਪ੍ਰੋਗਰਾਮ ਤੇ ਅਸੀਂ ਵੀ ਜਾ ਕੇ ਆਪਦਾ ਜਿਹੜਾ ਹੈਗਾ ਨੱਚ ਟੱਪ ਕੇ ਸ਼ੌਂਕ ਪੂਰਾ ਕਰ ਸਕੀਏ। ਪਲੀਜ਼ ਇਹਨਾਂ ਵਾਸਤੇ ਸਰਕਲ ਖੁੱਲਾ ਚਾਹੀਦਾ। ਥੋੜੇ ਜਿਹੇ ਪਿੱਛੇ ਹੋ ਜਾਓ, ਆਪਣੇ ਕੋਲੇ ਬਹੁਤ ਜਗ੍ਹਾ ਪਈ ਹੈ। ਥੋੜੇ ਥੋੜੇ ਇੱਧਰ ਵੀ ਹੋ ਜਾਓ, ਇੱਧਰ ਵੀ ਹੋ ਜਾਓ। ਹਾਂਜੀ, ਇੱਕ Song ਲਾਵਾਂਗੇ। ਜਿਹੜੀ ਜਿਹਨੇ ਵਧੀਆ ਡਾਂਸ ਕੀਤਾ, ਉਹ ਦੋ ਜਾਣੇ ਚੁਣਨੇ ਆ ਅਸੀਂ। ਖੁੱਲੇ ਹੋ ਜਾਓ। ਹਾਂਜੀ, ਅੱਛਾ, ਪੰਜਾਬੀ ਗਾਣਾ ਲਾਣਾ ਹੈਗਾ ਸਲੋ ਜਿਹਾ। ਅੱਛਾ, ਬੋਲੀਆਂ ਬੋਲੀਆਂ ਲਾ ਦਿਓ ਉਹਦੀਆਂ, ਲੈਂਪੜ ਦੀਆਂ ਲਾ ਦਿਓ ਪਹਿਲਾਂ। ਖੁੱਲੇ ਹੋ ਜਾਓ, ਖੁੱਲੇ।
ਚੱਲ ਓਏ, ਵੇਖੇ, ਚੱਲ ਇਹਨਾਂ ਦਾ ਵੇਖ।
ਅੱਛਾ, ਜੇ ਤੁਸੀਂ ਆਪਸ ਹੀ ਇਦਾਂ ਪਤਾ ਨਹੀਂ ਲੱਗਣਾ, ਇੱਥੇ ਨਾ ਆਓ, ਥੋੜਾ ਪਿੱਛੇ ਹੋ ਜਾਓ। ਅਹ ਇੱਥੇ ਦੋ ਕਾਲੇ ਚਸ਼ਮੇ ਵਾਲੀਆਂ ਸੀਗੀਆਂ, ਕਿੱਧਰ ਗਏ ਉਹ? ਹਾਂ, ਪੰਜ ਤੋਂ ਸੱਤ ਸਾਲ ਵਾਲੇ ਚਲੇ ਗਏ।
ਲੈ।
ਅਹ
ਕਿਵੇਂ?
ਕੋਈ ਦੋ ਲੇਡੀਜ਼ ਆ ਜਾਓ ਪਲੀਜ਼ ਇੱਥੇ, ਕੋਈ ਦੋ ਆ ਜਾਓ। ਉਹ ਹੀ ਜੱਜ ਕਰਨਗੀਆਂ ਕਿ ਇਹਨਾਂ ਚ ਵਧੀਆ ਕਿਹਨੇ ਕੀਤਾ, ਉਹਨਾਂ ਨੂੰ ਆਪਾਂ ਗਿਫਟ ਦਵਾਂਗੇ।
ਆ ਜਾ, ਆ ਜਾ, ਆ ਜਾ।
ਤੁਸੀਂ ਆ ਜਾਓ ਪਲੀਜ਼। ਇੱਕ ਮੈਮ ਤੁਸੀਂ ਆ ਜਾਓ। ਤੁਸੀਂ ਸਿਰਫ ਇਹਨਾਂ ਨੂੰ ਜੱਜ ਹੀ ਕਰਨਾ ਵੀ ਕਿਹਨੇ ਵਧੀਆ ਪਰਫਾਰਮ ਕੀਤਾ, ਠੀਕ ਹੈ? ਹਾਂਜੀ, ਖੁੱਲੇ ਜਾਓ ਪਿੱਛੇ, ਇਹਨਾਂ ਨੂੰ ਮੈਨੂੰ ਆਉਣਾ ਪੈਣਾ ਥੱਲੇ।
ਚਲੋ ਓਏ, ਚਲੋ ਵੇਖੀਏ, ਆ ਜਾਓ।
ਪਲੀਜ਼ ਪਿੱਛੇ ਹੋ ਜਾਓ। ਇਹ ਨਾ ਹੋਵੇ ਇਹਨਾਂ ਨੂੰ ਡਾਂਸ ਕਰਾਉਂਦੇ ਕਰਾਉਂਦੇ ਬਾਅਦ ਚ ਗੋਡਿਆਂ ਦਾ ਆਪਰੇਸ਼ਨ ਕਰਾਉਣਾ ਪਵੇ ਆਪਾਂ ਨੂੰ। ਖੁੱਲੇ ਹੋ ਜਾਓ, ਇਹ ਨਾ ਹੋਵੇ ਇੱਕ ਦੂਸਰੇ 'ਚ ਵੱਜ ਕੇ ਡਿੱਗ ਪੈਣ ਥੱਲੇ।
ਧਿਆਨ ਨਾਲ,
ਬੱਚੇ ਪਿੱਛੇ ਹੋ ਜਾਓ, ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ, ਖੁੱਲੇ ਹੋ ਜਾਓ ਨਾ, ਪਿੱਛੇ ਹੋ ਜਾਓ ਪਲੀਜ਼। ਇਹਨਾਂ ਨੂੰ ਜਗ੍ਹਾ ਖੁੱਲੀ ਚਾਹੀਦੀ ਆ, ਖਤਰਾ ਵੀ ਆ ਫਿਰ। ਹਾਂਜੀ, ਲਓ ਜੀ, ਖੁੱਲੇ, ਪਿੱਛੇ ਹੋ ਜਾਓ। ਇਹਨਾਂ ਨੂੰ ਤੁਸੀਂ ਮੌਕਾ ਹੀ ਨਹੀਂ ਦਿੰਦੇ।
ਆਰਾਮ ਨਾਲ, ਆਰਾਮ ਨਾਲ, ਗਰਮੀ ਬਹੁਤ।
ਪਿੱਛੇ ਹੋ ਜਾਓ, ਪਿੱਛੇ, ਪਿੱਛੇ ਹੋ ਜਾਓ ਪਲੀਜ਼।
ਚੱਲ ਨੱਚ ਦੇਖਦੇ ਓਏ, ਆ ਜਾ। ਸਿਕਸਟੀ ਪਲੱਸ ਸਾਰਿਆਂ ਨੂੰ ਵੇਖਦੇ ਆ।
ਸੱਠ ਛੋਟੇ ਵੀ ਬੁਲਾਵਾਂਗੇ। ਪਹਿਲਾਂ ਤਾਂ ਇਹਨਾਂ ਵਾਸਤੇ ਕਲੈਪਿੰਗ ਕਰੋ।
ਆ ਜਾ, ਆ ਜਾ।
ਦੇਖੋ, ਕਿਸੇ ਟਾਈਮ ਇਹਨਾਂ ਦੇ ਵੀ ਜਵਾਨੀ ਹੁੰਦੀ ਸੀ, ਇਹ ਵੀ ਤੁਹਾਡੇ ਤੁਹਾਡੇ ਵਾਂਗੂ ਇਦਾਂ ਹੀ ਤੀਆਂ ਤੇ ਜਾਂਦੀਆਂ ਹੁੰਦੀਆਂ ਸੀ। ਸ਼ੌਂਕ ਨਹੀਂ ਮਾਰਿਆ ਆਪਦਾ, ਅੱਜ ਵੀ ਜਿਹੜਾ ਹੈਗਾ ਇਹਨਾਂ ਨੂੰ ਮੌਕਾ ਮਿਲਿਆ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਾਇਆ। ਇੱਕ ਵਾਰ ਸ਼ਾਹੀ ਹਵੇਲੀ ਵਾਸਤੇ ਜ਼ਬਰਦਸਤ ਕਲੈਪਿੰਗ ਔਰ ਹੂਟਿੰਗ ਕਰ ਦਿਓ। ਹੂਟਿੰਗ, ਹੂਟਿੰਗ। ਗੁੱਡ। ਸਪੈਸ਼ਲੀ thanks ਕਰਦੇ ਆ ਸ਼ਾਹੀ ਹਵੇਲੀ ਦਾ, ਜਿਨ੍ਹਾਂ ਨੇ ਇਹਨਾਂ ਮਾਤਾਵਾਂ ਨੂੰ ਮੌਕਾ ਦਿੱਤਾ ਕਿ ਤੀਆਂ ਦੇ ਪ੍ਰੋਗਰਾਮ ਤੇ ਅਸੀਂ ਵੀ ਜਾ ਕੇ ਆਪਦਾ ਜਿਹੜਾ ਹੈਗਾ ਨੱਚ ਟੱਪ ਕੇ ਸ਼ੌਂਕ ਪੂਰਾ ਕਰ ਸਕੀਏ। ਪਲੀਜ਼ ਇਹਨਾਂ ਵਾਸਤੇ ਸਰਕਲ ਖੁੱਲਾ ਚਾਹੀਦਾ। ਥੋੜੇ ਜਿਹੇ ਪਿੱਛੇ ਹੋ ਜਾਓ, ਆਪਣੇ ਕੋਲੇ ਬਹੁਤ ਜਗ੍ਹਾ ਪਈ ਹੈ। ਥੋੜੇ ਥੋੜੇ ਇੱਧਰ ਵੀ ਹੋ ਜਾਓ, ਇੱਧਰ ਵੀ ਹੋ ਜਾਓ। ਹਾਂਜੀ, ਇੱਕ Song ਲਾਵਾਂਗੇ। ਜਿਹੜੀ ਜਿਹਨੇ ਵਧੀਆ ਡਾਂਸ ਕੀਤਾ, ਉਹ ਦੋ ਜਾਣੇ ਚੁਣਨੇ ਆ ਅਸੀਂ। ਖੁੱਲੇ ਹੋ ਜਾਓ। ਹਾਂਜੀ, ਅੱਛਾ, ਪੰਜਾਬੀ ਗਾਣਾ ਲਾਣਾ ਹੈਗਾ ਸਲੋ ਜਿਹਾ। ਅੱਛਾ, ਬੋਲੀਆਂ।
Bye bye.